ਸਾਲਾਹੀ ਸਾਲਾਹੇ, ਇੱਥੇ ਫਿਰ ਬੇਨਤੀ, ਸੱਸੇ ਨੂੰ ਕੰਨਾ, ਜਿੰਨੀ ਕੁ ਸਮਝ ਮੈਨੂੰ ਉਚਾਰਨ ਦੀ, ਪਰ ਇਹ ਨਹੀਂ ਕਿ ਮੈਂ ਸਭ ਸ਼ੁੱਧ ਕਰ ਰਿਹਾ। ਸਾਲਾਹੀ, ਇਹਨੂੰ ਸੱਸੇ ਨੂੰ ਕੰਨਾ ਜ਼ਰੂਰ ਬੋਲਣਾ ਹੈ ਤੇ ਲੱਲੇ ਨੂੰ ਵੀ ਕੰਨਾ ਜ਼ਰੂਰ ਬੋਲਣਾ। ਸਾਲਾਹੀ ਸਾਲਾਹੇ। ਫਿਰ ਬੇਨਤੀ ਕਿ ਸਾਲਾਹੀ ਸਲਾਉਣ ਯੋਗ ਪਰਮਾਤਮਾ, ਉਹ ਸੱਚਮੁੱਚ ਸਿਫਤ ਦੇ ਲਾਇਕ ਹੀ ਉਹ ਹੈ। ਸਾਲਾਹੇ, ਉਹਨੂੰ ਸਲਾਹ ਸਲਾਹ ਕੇ ਸਲਾਉਣ ਯੋਗ ਪਰਮਾਤਮਾ। ਫਿਰ ਬੇਨਤੀ, ਸਾਲਾਹੀ ਸਲਾਉਣ ਯੋਗ, ਸਾਲਾਹੇ ਦਾ ਅਰਥ ਹੋ ਗਿਆ ਉਹਨੂੰ ਸਲਾਹ ਸਲਾਹ ਕੇ, ਉਹਦੀ ਸਿਫਤ ਕਰਕੇ। ਏਤੀ, ਏਤੀ ਦਾ ਅਰਥ ਏਨੀ। ਸੁਰਤ, ਸੁਰਤ ਦਾ ਲਫ਼ਜ਼ੀ ਅਰਥ ਇੱਥੇ ਵੀ ਸੋਝੀ, ਜਿਵੇਂ ਆਪਾਂ ਉਸ ਦਿਨ ਅਰਥ ਕੀਤੇ ਸਨ ਸੁਣਿਆ ਸਿੱਧ ਪੀਰ ਸੁਰਨਾਥ ਵਾਲੀਆਂ ਪੌੜੀਆਂ 'ਚ। ਮੈਂ ਅਰਜ਼ ਕਰਾਂਗਾ, ਉਸ ਤੋਂ ਬਾਅਦ ਮੰਨੇ ਦੀਆਂ ਪੌੜੀਆਂ ਜਦੋਂ ਆਈਆਂ ਸਨ ਤੇ ਉੱਥੇ ਇੱਕ ਬਚਨ ਸੀ, ਮੰਨੈ ਸੁਰਤ ਹੋਵੈ ਮਨ ਬੁੱਧ। ਇੱਥੇ ਸੁਰਤ ਦਾ ਅਰਥ ਸੋਝੀ। ਸਾਲਾਹੀ ਸਾਲਾਹੇ, ਸਲਾਹੁਣ ਯੋਗ ਪਰਮਾਤਮਾ ਦੀ ਸਿਫਤ ਸਲਾਹ ਕਰਕੇ, ਏਤੀ ਏਨੀ ਸੁਰਤ ਨਾ ਪਾਈਆ, ਇਸ ਦਾ ਪਾਠ ਪਾਈਆਂ ਨਹੀਂ ਕਰਨਾ। ਮੇਰੀ ਬੇਨਤੀ ਹੈ ਕਿ ਸਲਾਹੁਣ ਯੋਗ ਪਰਮਾਤਮਾ ਦੀ ਸਿਫਤ ਕਰਕੇ ਇੰਨੀ ਸੋਝੀ ਨਾ, ਇੱਥੇ ਨੰਨੇ ਨੂੰ ਕੰਨਾ ਨਹੀਂ, ਆਪ ਨੂੰ ਪਤਾ ਹੈ, ਏਤੀ ਸੁਰਤ ਨਾ ਪਾਈਆ, ਇੰਨੀ ਸਮਝ ਇੰਨੀ ਸੋਝੀ ਨਹੀਂ ਕਿਸੇ ਨੇ ਪਾਈ। ਕਿਉਂ ਜੀ? ਮਹਾਰਾਜ ਕਹਿੰਦੇ ਨਦੀਆਂ ਅਤੈ ਵਾਹ। ਮੇਰੀ ਬੇਨਤੀ ਸੁਣਿਓ, ਚਲੋ ਨਦੀਆਂ ਸ਼ਬਦ ਨਦੀ ਦਾ ਬਹੁਵਚਨ। ਅੱਗੇ ਜਿਹੜੀ ਬੇਨਤੀ ਹੈ ਗੁਰਮੁਖੋ, ਇਹਨੂੰ ਅਤੇ ਨਹੀਂ ਪੜਨਾ, ਤੱਤੇ ਤੇ ਲਾਂ ਨਹੀਂ ਕੇਵਲ ਲੱਗੀ, ਦੁਲਾਵਾਂ ਲੱਗੀਆਂ ਨੇ ਅਤੈ। ਫਿਰ ਬੇਨਤੀ ਆਮ, ਕਿਉਂਕਿ ਸਾਡੀ ਬੋਲੀ ਚ ਆਮ ਬੋਲਦੇ ਹਾਂ ਅਸੀਂ ਅਤੇ ਕਹਾਂਗੇ, ਪਰ ਇੱਥੇ ਗੁਰੂ ਜੀ ਕਹਿ ਰਹੇ ਆ ਕਿ ਨਦੀਆਂ ਅਤੈ ਵਾਹ। ਨਦੀਆਂ ਦਾ ਅਰਥ ਹੋ ਗਿਆ ਦਰਿਆ, ਰਿਵਰ ਕਹਿੰਦੇ ਆਪਾਂ। ਵਾਹ, ਉਂਝ ਗੁਰੂ ਗ੍ਰੰਥ ਸਾਹਿਬ ਵਿੱਚ ਵਾਹ ਲਫ਼ਜ਼ ਦੇ ਅਰਥ ਹੀ ਅਰਥ, ਅੱਖਰੀ ਅਰਥ ਸ਼ਾਬਾਸ਼ ਵੀ ਨੇ। ਨਾਨਕ ਦਾਸ ਕਹੋ ਗੁਰ ਵਾਹ, ਵਾਹ ਵਾਹ ਬਾਣੀ ਨਿਰੰਕਾਰ ਹੈ। ਇੱਥੇ ਹਜ਼ੂਰ ਨੇ ਖਾਹਾ ਮੁਕਤਾ ਰੱਖਿਆ, ਇੱਥੇ ਪਾਠ ਹੈ ਵਾਹ, ਤੇ ਹਾਹਾ ਜ਼ਰੂਰ ਬੋਲਣਾ, ਕੱਲਾ ਵਾਹ ਨਹੀਂ ਬੋਲਣਾ। ਨਦੀਆਂ ਅਤੈ ਵਾਹ, ਵਾਹ ਦਾ ਲਫ਼ਜ਼ੀ ਅਰਥ ਹੈ ਵਾਹੜੇ। ਵਾਹੜੇ ਦਾ ਮਤਲਬ ਕਿ ਨਦੀਆਂ ਵਿੱਚੋਂ ਨਿਕਲੇ ਹੋਏ ਛੋਟੇ ਛੋਟੇ ਪਾਣੀ ਦੇ ਨਾਲੇ। ਫਿਰ ਬੇਨਤੀ, ਅਰਥ ਉਹੀ ਚੱਲਣਗੇ, ਪਹਿਲਾਂ ਅੱਖਰੀ ਅਰਥ ਕਰੀਏ ਫਿਰ ਵਿਚਾਰ ਦੀ ਕਰਨੇ। ਸਾਲਾਹੀ ਸਾਲਾਹੇ, ਸੌ ਲਾਹੁਣ ਜੋਗ ਪਰਮਾਤਮਾ ਦੀ ਸਿਫਤ ਸਲਾਹ ਕਰਕੇ ਏਤੀ ਸੁਰਤ ਨਾ ਪਾਈਆ, ਇੰਨੀ ਸਮਝ ਨਹੀਂ ਪੈ ਸਕਦੀ। ਮਹਾਰਾਜ ਕਿੰਨੀ? ਹੁਣ ਉਸ ਗੱਲ ਨੂੰ ਸਮਝਾਉਣ ਲਈ ਏਤੀ ਸੁਰਤ ਨਾ ਪਾਈਆ, ਇਹਦੇ ਅਰਥ ਤਾਂ ਸਮਝ ਪੈਣਗੇ ਜੇ ਅਗਲੀ ਤੁਕ ਦੇ ਅਰਥ ਹੋਣਗੇ। ਫਿਰ ਬੇਨਤੀ ਸੁਣੋ, ਇੱਥੇ ਨਾ ਏਤੀ ਸੁਰਤ ਨਾ ਪਾਈਆ ਇੰਨੀ ਸਮਝ ਨਹੀਂ ਪਏਗੀ। ਨਦੀਆਂ ਅਤੈ ਵਾਹ, ਪਾਣੀ ਦੀਆਂ ਭਰੀਆਂ ਹੋਈਆਂ ਨਦੀਆਂ, ਵਾਹ ਦਾ ਅਰਥ ਹੈ ਵਾਹੜੇ ਨਾਲੇ। ਤੇ ਮਹਾਰਾਜ ਕਹਿੰਦੇ ਨੇ ਪਵਹਿ, ਮੇਰੀ ਬੇਨਤੀ ਇੱਥੇ ਪਵੇ ਪਾਠ ਨਹੀਂ ਕਰਨਾ, ਹਾਹੇ ਨੂੰ ਸਿਹਾਰੀ ਲੱਗੀ ਹੈ। ਮੈਂ ਫਿਰ ਬੇਨਤੀ ਕਰਾਂ, ਪਵਹਿ ਪੈਣਾ, ਪਵਹਿ ਸਮੁੰਦ, ਮੰਮੇ ਤੇ ਟਿੱਪੀ ਹੈ, ਸਮੁੰਦ ਮੰਮੇ ਨੂੰ ਔਂਕੜ ਹੈ, ਦੋਨੋਂ ਬੋਲਨੇ ਆ। ਪਵਹਿ ਸਮੁੰਦ ਨਾ ਨੰਨਾ ਮੁਕਤਾ ਹੈ, ਜਾਣੀਐ ਹੈ, ਜਾਣੇ ਨਹੀਂ ਜਾਣੇ ਜਾਂਦੇ। ਹੁਣ ਇਹਦੇ ਅਰਥ ਹੋ ਗਏ ਨਦੀਆਂ ਅਤੇ ਨਾਲੇ ਪਾਣੀ ਦੇ ਭਰ ਕੇ ਚੱਲਦੇ ਆ ਤੇ ਉਹਨਾਂ ਦੀ ਖਿੱਚ, ਉਹਨਾਂ ਦੀ ਮੰਜ਼ਿਲ, ਉਹਨਾਂ ਦਾ ਟਿਕਾਣਾ ਸਮੁੰਦਰ ਹੈ। ਉਹ ਸਾਰੇ ਸਮੁੰਦਰ ਵਿੱਚ ਲੀਨ ਹੋ ਜਾਣਗੇ। ਨਾ ਜਾਣੀਐ, ਸੱਚ ਏਵੇ ਨਦੀਆਂ ਨਾਲੇ ਸਮੁੰਦਰ ਵਿੱਚ ਅਭੇਦ ਹੋ ਸਕਦੇ ਆ, ਪਰ ਨਦੀਆਂ ਨਾਲੇ ਉਸ ਅਸਗਾਹ ਸਾਗਰ ਦਾ ਅੰਤ ਨਹੀਂ ਪਾ ਸਕਦੇ। ਫਿਰ ਇਸ ਨੂੰ ਅਸੀਂ ਖੋਲ੍ਹਨੇ ਹਾਂ, ਜਿੰਨੀ ਕੁ ਦਾਤਾ ਬਖਸ਼ਿਸ਼ ਕਰੇ। ਪਵੈ ਸਮੁੰਦ ਨਾ ਜਾਣੀਐ, ਨਦੀਆਂ ਨਾਲੇ ਪਾਣੀ ਭਰ ਕੇ ਚੱਲੇਗਾ, ਪਰ ਜਦੋਂ ਸਮੁੰਦਰ ਵਿੱਚ ਜਾਣਗੇ ਉਹ ਸਮੁੰਦਰ ਦਾ ਅੰਤ ਨਹੀਂ ਪਾ ਸਕਦੇ। ਇਹਦੇ ਅਰਥ ਇਹ ਵੀ ਨੇ, ਨਦੀਆਂ ਅਤੇ ਨਾਲੇ ਜਿਨ੍ਹਾਂ ਇਲਾਕਿਆਂ ਚੋਂ ਨਿਕਲਦੇ ਆ, ਲੋਕਾਂ ਨੇ ਉਹਨਾਂ ਨਦੀਆਂ ਨਾਲਿਆਂ ਦੇ ਨਾਮ ਰੱਖੇ ਹੋਏ ਆ। ਆਪ ਦੇਖੋ ਕਿਸੇ ਨਦੀ ਇਲਾਕੇ ਚੋਂ ਨਿਕਲੇ, ਜਿਵੇਂ ਅਸੀਂ ਆਪਣੇ ਪੰਜਾਬ 'ਚ ਕਹਿੰਦੇ ਆ ਜੀ ਇਹ ਸਤਲੁਜ ਹੈ, ਇਹ ਬਿਆਸ ਹੈ, ਚਨਾਬ ਹੈ, ਰਾਵੀ ਹੈ, ਜਿਹਲਮ ਹੈ। ਗੁਜਰਾਤ ਨੂੰ ਜਾਈਏ ਨਰਮਦਾ ਕਹਿੰਦੇ ਆ, ਬੰਗਾਲ ਨੂੰ ਬ੍ਰਹਮਪੁੱਤਰ ਦਰਿਆ ਨਿਕਲਦਾ ਆ, ਅਰਬ ਵਿੱਚ ਦਜ਼ਲਾ ਦਰਿਆ ਦਾ ਜ਼ਿਕਰ ਕੀਤਾ ਜਾਂਦਾ। ਤੁਸੀਂ ਇੱਥੇ ਫਰੀਜ਼ਰ ਸ਼ਬਦ ਵਰਤਦੇ। ਹੁਣ ਇਹ ਪਾਣੀ ਤਾਂ ਇੱਕੋ ਹੀ H2O ਹੀ ਹੈ, ਕਿਤੇ ਮੈਲਾ ਹੈ ਤੇ ਕਿਤੇ ਨਿਰਮਲ ਹੈ। ਇਹ ਨਹੀਂ ਵੀ ਇਹ ਪਾਣੀ ਹੋਰ ਹੈ ਤੇ ਉਹ ਪਾਣੀ ਹੋਰ ਹੈ, ਪਾਣੀ ਇੱਕ ਹੈ। ਜਿਨ੍ਹਾਂ ਇਲਾਕਿਆਂ ਵਿੱਚੋਂ ਨਿਕਲ ਰਿਹਾ, ਲੋਕਾਂ ਨੇ ਉਹਨਾਂ ਦਰਿਆਵਾਂ ਤੇ ਨਦੀਆਂ ਦੇ ਆਪ ਨਾਮ ਰੱਖੇ ਆ, ਪਰ ਸਾਰੀਆਂ ਨਦੀਆਂ ਨਾਲੇ ਸਮੁੰਦਰ 'ਚ ਜਾ ਕੇ ਡਿੱਗਦੇ ਆ। ਤੇ ਸਮੁੰਦਰ ਦੇ ਪਾਣੀ ਨੂੰ ਪੁੱਛ ਕੇ ਦੱਸੋ, ਸਾਨੂੰ ਦੱਸੋ ਗੰਗਾ ਦਾ ਪਾਣੀ ਕਿਹੜਾ ਅਸੀਂ ਵੇਖਣ ਆਏ ਆ।
ਬੇਨਤੀ, ਸਤਲੁਜ ਦਾ ਪਾਣੀ ਕਿਹੜਾ, ਫਰੀਜ਼ਰ ਦਾ ਪਾਣੀ ਕਿਹੜਾ, ਨੀਲ ਦਰਿਆ ਦਾ ਪਾਣੀ ਕਿਹੜਾ? ਜਿੰਨੀਆਂ ਨਦੀਆਂ ਨਾਲੇ ਨੇ ਸਮੁੰਦਰ ਵਿੱਚ ਅਭੇਦ ਹੋ ਜਾਣਗੇ, ਪਰ ਬੇਨਤੀ ਇਹ ਵੇ ਉਹਨਾਂ ਦੀ ਪਹਿਚਾਣ ਨਹੀਂ ਰਹਿੰਦੀ ਆਪਣੀ ਨਿੱਜੀ, ਕੇਵਲ ਤਾਂ ਕੇਵਲ ਸਮੁੰਦਰ ਹੈ। ਗੁਰੂ ਜੀ ਕਹਿੰਦੇ ਆ ਸਿਫਤ ਸਲਾਹਾਂ ਕਰ ਕਰਕੇ ਫਿਰ ਬੇਨਤੀ, ਫਿਰ ਉਸ ਤੁਕ ਤੇ ਸਾਲਾਹੀ ਸਾਲਾਹੇ ਸਿਫਤਾਂ ਕਰ ਕਰਕੇ ਸਲਾਉਣ ਜੋਗ ਦੀਆਂ ਨਦੀਆਂ ਤੇ ਨਾਲਿਆਂ ਦੀ ਤਰ੍ਹਾਂ ਗੁਰਮੁਖ ਜਨ ਮਹਾਂਪੁਰਖ ਇਬਾਦਤ ਕਰਨ ਵਾਲੇ ਉਸ ਵਿੱਚ ਅਭੇਦ ਹੋ ਜਾਂਦੇ ਆ, ਪਰ ਅਭੇਦ ਹੋਏ ਗੁਰਮੁਖ ਵੀ ਕਹਿੰਦੇ ਆ ਕਿ ਉਸ ਅਸਗਾਹ ਪਰਮਾਤਮਾ ਦਾ ਅੰਤ ਨਹੀਂ ਪਾਇਆ ਜਾ ਸਕਦਾ। ਫਿਰ ਬੇਨਤੀ ਜੀ ਇਸ ਨੂੰ ਰਿਪੀਟ ਕਰਾਂ ਵੀ ਅਭੇਦ ਹੋ ਸਕਦੇ ਆ, ਇਹ ਨਹੀਂ ਗੁਰੂ ਜੀ ਨੇ ਕਿਹਾ ਵੀ ਸਲੌਤਾ ਕੁਝ ਕਰਦੀ ਨਹੀਂ। ਗੁਰੂ ਜੀ ਕਹਿ ਰਿਹਾ ਸਾਲਾਹੀ ਸਾਲਾਹੇ ਏਤੀ ਸੁਰਤ ਨਾ ਪਾਈਆ, ਨਦੀਆਂ ਅਤੈ ਵਹਾ ਪਵੈ ਸਮੁੰਦ ਨਾ ਜਾਣੀਐ। ਫਿਰ ਬੇਨਤੀ, ਨਦੀਆਂ ਅਤੇ ਨਾਲੇ ਸਮੁੰਦਰ ਵਿੱਚ ਪੈ ਜਾਂਦੇ ਆ, ਡਿੱਗ ਜਾਂਦੇ ਆ, ਮਿਲ ਜਾਂਦੇ ਆ, ਨਾ ਜਾਣੀਐ, ਨਾ ਉਹਨਾਂ ਦੀ ਪਹਿਚਾਣ ਰਹਿੰਦੀ ਕਿਹੜਾ ਪਾਣੀ ਕਿਹੜੇ ਦਰਿਆ ਦਾ, ਤੇ ਨਾ ਉਹ ਨਾ ਜਾਣੀਐ ਨਾ ਸਮੁੰਦਰ ਦਾ ਅੰਤ ਪਾ ਸਕਦੇ ਆ। ਇੱਥੇ ਇੱਕ ਬੇਨਤੀ ਜੀ, ਕਿਉਂਕਿ ਗੁਰੂ ਜੀ ਰੋਜ਼ ਸ਼ਬਦ ਕਹਿ ਰਿਹਾ ਸਲੌਤਾ ਦਾ। ਦਾਸ ਨੇ ਇੱਕ ਵਾਰ ਅਰਜ਼ ਕੀਤੀ ਸੀ ਕਿ ਜਿਹੜੀ ਸਿਫਤ ਹੈ ਨਾ, ਉਸਤਤ, ਸਿਫਤ, ਵਡਿਆਈ, ਬੰਦਗੀ, ਜ਼ਿਕਰ, ਵਿਰਦ, ਇਬਾਦਤ, ਇਹ ਜਿੰਨੇ ਸ਼ਬਦ ਅਸੀਂ ਵਰਤਨੇ, ਗੁਰਮੁਖੋ ਸੱਚ ਇਹ ਵੇ ਨਿਰਾਰਥਕ ਨਹੀਂ। ਠੀਕ ਹੈ, ਜਿੱਥੇ ਪਰਪੰਚ ਵਿਖਾਵੇ ਦਾ ਉੱਥੇ ਗੁਰੂ ਜੀ ਨੇ ਕਹਿ ਦਿੱਤਾ ਕਿ ਇਹ ਸਿਰਫ ਪਰਪੰਚ ਹੈ, ਪਰ ਇਹ ਨਹੀਂ ਕਿਹਾ ਸਿਫਤ ਜਿਹੜੀ ਹੈ ਧੁਰ ਅੰਦਰੋਂ ਭਿੱਜ ਕੇ ਕਰ ਰਿਹਾ ਉਹ ਨਿਰਾਰਥਕ, ਉਹਦਾ ਫਾਇਦਾ ਹੀ ਕੋਈ ਨਹੀਂ। ਇੱਕ ਸਵਾਲ ਹੈ ਵੀ ਅਸੀਂ ਇਹ ਕਿਉਂ ਕਰਨੇ ਆ ਸਿਫਤ? ਕਈ ਵਾਰੀ ਕਈ ਪੁੱਛਦੇ ਆ, ਕੱਲ੍ਹ ਪਰਸੋਂ ਵੀ ਇੱਕ ਸਵਾਲ ਲਿਖਿਆ ਬੱਚੀ ਨੇ ਵੀ ਕੀ ਪਰਮਾਤਮਾ ਸਿਫਤਾਂ ਦਾ ਭੁੱਖਾ ਹੈ? ਅਸੀਂ ਉਦੋਂ ਦੇ ਸੁਣ ਰਹੇ ਹਾਂ ਜਪਜੀ ਸਾਹਿਬ 'ਚ, ਕੀ ਪਰਮਾਤਮਾ ਨੂੰ ਇਹ ਲੋੜ ਹੈ ਸਿਫਤ ਦੀ? ਤੇ ਮੈਂ ਇੱਕ ਬੇਨਤੀ ਕਰਾਂਗਾ, ਅਸੀਂ ਉਹਦੀ ਅੰਸ਼ ਹਾਂ। ਇਹ ਅੰਸ਼ ਨੂੰ ਆਤਮ ਕਹਿ ਲਓ, ਹਉਮੈ ਦੇ ਪਰਦੇ ਨੇ, ਹਉਮੈ ਵੀ ਅਸੀਂ ਪੜ੍ਹਿਆ ਸੀ ਹੁਕਮ ਵਿੱਚ ਨਿਕਲੀਏ, ਹਉਮੈ ਇਹੋ ਹੁਕਮ ਕਹਿ ਪਏ ਕਿਰਤ ਫਿਰਾਏ, ਉਹਦੇ ਹੁਕਮ ਚ ਹੋਈ ਹਉਮੈ, ਹਉਮੈ ਨੇ ਸਿਰਫ ਇੱਕ ਥੋੜਾ ਜਿਹਾ ਪਰਦਾ ਕਰ ਦਿੱਤਾ, ਇਸ ਅੰਸ਼ ਨੂੰ ਅੰਸ਼ੀ ਤੋਂ ਮੈਂ ਹਉ ਨੇ ਦੂਰ ਕੀਤਾ, ਤੇ ਉਸ ਦੂਰੀ ਨੂੰ, ਉਸ ਪਰਦੇ ਨੂੰ ਮਿਟਾਉਣ ਲਾ ਇੱਕੋ ਇੱਕ ਤਰੀਕਾ ਹੈ ਵੀ ਸਿਫਤ ਕਰਨ ਵਾਲਾ ਹਉਮੈ ਤੋਂ ਮੁਕਤ ਹੋ ਕੇ ਉਹਦੇ ਵਿੱਚ ਸਮਾ ਜਾਂਦਾ ਹੈ। ਫਿਰ ਬੇਨਤੀ ਕਰਾਂ, ਇਹਨੂੰ ਥੋੜਾ ਜਿਹਾ ਸੁਣਿਓ।
ਇੱਕ ਦਿਨ ਅਰਜ਼ ਕੀਤੀ ਸੀ, ਗੁਰੂ ਨਾਨਕ ਸਾਹਿਬ ਦਾ ਬਚਨ ਹੈ ਮਾਝ ਰਾਗ 'ਚ। ਹਜ਼ੂਰ ਨੇ ਉੱਥੇ ਤਿੰਨ ਚਾਰ ਇਹ ਉਦਾਹਰਨਾਂ ਤਾਂ ਸਾਰੇ ਸ਼ਲੋਕ ਵੀ ਦਿੱਤੀਆਂ, ਪਰ ਤਿੰਨ ਬੇਨਤੀਆਂ ਮੈਂ ਅਕਸਰ ਕਰਨਾ ਹੁੰਨਾ ਕਿ ਤਿੰਨ ਤਰ੍ਹਾਂ ਦਾ ਧਾਤ ਮੈਟਲ ਜਦੋਂ ਟੁੱਟ ਜਾਏ, ਗੁਰੂ ਜੀ ਨੇ ਤਿੰਨ ਤਰ੍ਹਾਂ ਦਾ ਕਿਹਾ, ਸੋਨਾ, ਲੋਹਾ ਤੇ ਕੈਂ ਦਾ ਮੈਟਲ, ਕਾਂਸੀ। ਕਹਿੰਦੇ ਨੇ ਸੋਨਾ, ਲੋਹਾ ਤੇ ਕਾਂਸੀ, ਚਲੋ ਹੋਰ ਸ਼ਬਦ ਆਪਣੇ ਕੋਲੋਂ ਲਾਈ, ਉੱਥੇ ਕਾਂਸੀ ਹੈ, ਕੈਂ ਦਾ ਭਾਂਡਾ ਜੇ ਟੁੱਟ ਜਾਏ ਤੇ ਹਾਲਾਂ ਇਹਨਾਂ ਦੇ ਕਾਰੀਗਰ ਤਿੰਨ ਵੱਖਰੇ ਨੇ। ਸੋਨੇ ਦਾ ਸੁਨਾਰ ਹੈ, ਲੋਹੇ ਦਾ ਲੁਹਾਰ ਹੈ ਤੇ ਭਾਂਡਿਆਂ ਵਾਲਾ ਠਠਿਆਰ ਹੈ। ਪਰ ਗੁਰੂ ਜੀ ਨੇ ਇੱਕੋ ਲਫ਼ਜ਼ ਵਰਤਿਆ, ਲੋਹਾਰ। ਜੇ ਮੰਨ ਲਓ ਇਹ ਮੈਟਲ, ਇਹ ਧਾਤ ਟੁੱਟ ਜਾਏ ਤੇ ਸੋਨਾ ਟੁੱਟਾ ਸੁਨਾਰ ਕੋਲ ਕੋਈ ਲੈ ਜਾਏ, ਉਹ ਕਹੇਗਾ ਇਹ ਟੁੱਟਿਆ ਜੁੜ ਸਕਦਾ ਹੈ, ਪਰ ਅੱਗ ਨਾਲ ਟਾਂਕਾ ਲਾਣਾ ਪਏਗਾ। ਅੱਗ ਸ਼ਬਦ। ਜੇ ਲੋਹਾ ਟੁੱਟ ਜਾਏ ਤੇ ਲੋਹਾਰ ਕਹੇਗਾ ਇਹ ਜੁੜ ਜਾਏਗਾ, ਪਰ ਅੱਗ ਨਾਲ ਟਾਂਕਾ ਲਾਣਾ ਪਏਗਾ। ਮੈਂ ਬੇਨਤੀ ਕਰਾਂ, ਜੇ ਬਰਤਨ ਟੁੱਟ ਜਾਏ ਤੇ ਸੱਚਮੁੱਚ ਅੱਗ ਨਾਲ ਠਠਿਆਰ ਭਾਂਡੇ ਨੂੰ ਟਾਂਕੇ ਲਾ ਦਿੰਦਾ, ਟੁੱਟੇ ਨੂੰ ਗੰਢ ਦਿੰਦਾ। ਗੁਰੂ ਜੀ ਕਹਿੰਦੇ ਨੇ, ਐ ਭਲੇ ਇਨਸਾਨੋ, ਕਿ ਜਿਵੇਂ ਟੁੱਟੇ ਹੋਏ ਭਾਂਡਿਆਂ ਨੂੰ ਸੱਚ ਇਹ ਵੇ ਠਠਿਆਰ, ਸੁਨਾਰ ਤੇ ਲੁਹਾਰ ਅੱਗ ਨਾਲ ਟਾਂਕਾ ਲਾ ਕੇ ਦੁਬਾਰਾ ਜੋੜ ਦਿੰਦਾ ਹੈ, ਜਿਸ ਦਾ ਅੰਦਰ ਕਰੋੜਾਂ ਜਨਮਾਂ ਦਾ ਟੁੱਟਾ ਹੈ, ਪਰਮਾਤਮਾ ਦੀ ਸਿਫਤ ਕਰੋ, ਸਿਫਤ ਟੁੱਟਿਆਂ ਨੂੰ ਟਾਂਕਾ ਲਾ ਕੇ ਰੱਬ ਨਾਲ ਜੋੜ ਦਿੰਦੀ ਹੈ। ਮੈਂ ਬੇਨਤੀ ਕਰਾਂ, ਸਿਫਤ ਇਸ ਕਰਕੇ ਕੀਤੀ ਜਾਂਦੀ ਹੈ ਜੁੜਨ ਲਈ। ਗੁਰੂ ਜੀ ਨੇ ਫਰਮਾਇਆ, ਕਹਿਆਂ ਕੰਚਨ ਟੁੱਟੈ ਸਾਰ, ਅਗਨੀ ਗੰਢ ਪਾਏ ਲੋਹਾਰ। ਉਹਦੇ ਅਖੀਰ ਤੇ ਬਚਨ ਹੈ, ਨਾਨਕ ਆਖੈ ਇਹੋ ਵਿਚਾਰ, ਸਿਫਤੀ ਗੰਢ ਪਵੈ ਦਰਬਾਰ। ਉਹਦੀਆਂ ਸਿਫਤਾਂ ਕਰਕੇ ਉਹਦੇ ਦਰਬਾਰ ਨਾਲ ਗੰਢ ਪੈਂਦੀ ਹੈ। ਹੋਰ ਸੌਖਾ ਵੀ ਕਿਉਂ ਸਲਾਹੁੰਦੇ? ਅਸੀਂ ਰਹਿਰਾਸ ਵਿੱਚ ਇੱਕ ਬਚਨ ਪੜ੍ਹਨੇ ਆ, ਸੁਣ ਵੱਡਾ ਆਖੈ ਸਭ ਕੋਏ, ਕਿਉਂਕਿ ਏਤੀ ਸੁਰਤ ਨਾ ਪਾਈਆ। ਪਏ ਦੋ ਤੁਕਾਂ ਤੇ ਬੇਨਤੀ ਕਰ ਰਿਹਾ ਮੈਂ। ਹਜ਼ੂਰ ਨੇ ਫਰਮਾਇਆ, ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਹਿਆ ਜਾਏ। ਨਾ ਸ਼ਬਦ ਦਹਿਲੀ ਦੀਪਕ, ਨਾ ਕੀਮਤ ਪਏਗੀ, ਨਾ ਬੋਲਿਆ ਜਾ ਸਕਦਾ। ਏਤੀ ਸੁਰਤ ਨਾ ਪਾਈਆ, ਪਰ ਸਾਲਾਹੀ ਸਾਲਾਹੇ। ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਹਿਆ ਜਾਏ। ਪਰ ਮਹਾਰਾਜ ਇਹ ਕਿਉਂ ਕਹਿ ਰਹੇ ਨੇ, ਫਾਇਦਾ ਕੀ? ਜਿਵੇਂ ਇੱਥੇ ਕਿਹਾ ਨਦੀਆਂ ਅਤੈ ਵਾਹ ਪਵੈ ਸਮੁੰਦ ਨਾ ਜਾਣੀਏ, ਉੱਥੇ ਮਹਾਰਾਜ ਕਹਿੰਦੇ ਆ ਕਹਿਣਾ ਵਾਲੇ ਤੇਰੇ ਰਹੇ ਸਮਾਏ, ਕਹਿਣ ਵਾਲੇ ਪਰਮੇਸ਼ਵਰ ਤੇਰੇ ਵਿੱਚ ਸਮਾ ਗਏ, ਅਭੇਦ ਹੋ ਗਏ। ਬੇਨਤੀ ਕਰਾਂ, ਹਜ਼ੂਰ ਇੱਥੇ ਕਹਿ ਰਿਹਾ ਹੈ ਉਹ ਵੱਡਾ, ਆਪਣੇ ਆਪ ਨੂੰ ਆਪ ਜਾਣਦਾ, ਉਹਦਾ ਲੇਖਾ ਨਹੀਂ, ਪਰ ਇੱਥੇ ਬਖਸ਼ਿਸ਼ ਕੀਤੀ ਸਲਾਹੁਣ ਯੋਗ ਪਰਮਾਤਮਾ ਦੀ ਸਿਫਤ ਸਲਾਹ ਕਰਕੇ।
ਅਭੇਦਤਾ ਹੈ, ਭੇਦ ਸਮਝਿਆ ਨਾ, ਮਿਲਾਪ ਹੈ ਪਰ ਅੰਤ ਨਹੀਂ ਪਾਇਆ ਜਾ ਸਕਦਾ। ਗੁਰੂ ਜੀ ਕਹਿ ਰਹੇ, ਸਾ ਲਾਹੀ ਸਾ ਲਾਹੇ ਏਤੀ ਸੁਰਤ ਨਾ ਪਾਈਆ, ਨਦੀਆਂ ਅਤੈ ਵਾਹ, ਨਦੀਆਂ ਅਤੇ ਨਾਲੇ। ਫਿਰ ਮੈਂ ਵਾਹ ਦਾ ਅਰਥ ਕਰਾਂਗਾ, ਵਾਹੜੇ ਨਾਲੇ। ਪਵੈ ਸਮੁੰਦ ਨਾ ਜਾਣੀਐ, ਸਮੁੰਦਰ ਵਿੱਚ ਪੈ ਗਏ ਪਰ ਅੰਤ ਨਹੀਂ। ਇੱਕ ਬਚਨ ਹੈ ਗੁਰੂ ਗ੍ਰੰਥ ਸਾਹਿਬ 'ਚ, ਅਭੇਦ ਹੋਏ। ਦਾਸ ਨੇ ਇੱਕ ਵਾਰ ਬੇਨਤੀ ਕੀਤੀ ਸੀ ਕਿ ਗੁਰਮਤਿ ਵਿੱਚ ਅਭੇਦਤਾ ਹੈ। ਕਿਸੇ ਇਹ ਵੀ ਇੱਕ ਸਵਾਲ ਸੀ। ਵੇਖੋ, ਜੇ ਸਵਾਲ ਸੁਹਿਰਦਤਾ ਵਾਲੇ ਤੇ ਜਗਿਆਸਾ ਵਾਲੇ ਹੋਣ, ਉਸ ਹਰ ਸਵਾਲ ਦਾ ਉੱਤਰ ਗੁਰੂ ਗ੍ਰੰਥ ਸਾਹਿਬ ਵਿੱਚ ਗੁਰਮਤਿ ਵਿੱਚ ਹੈ। ਜੇ ਹੁੱਜਤ ਕਰਕੇ ਅਪਮਾਨ ਕਰਨ ਵਾਲੇ ਸਵਾਲ ਹੋਣ, ਉੱਥੇ ਖਾਮੋਸ਼ੀ ਚੁੱਪ, ਉਹਦਾ ਕੋਈ ਉੱਤਰ ਨਹੀਂ। ਉੱਤਰ ਹੈ ਹਰ ਸਵਾਲ ਦਾ। ਹਾਂ, ਅੱਜ ਨਹੀਂ ਮੈਨੂੰ ਲੱਭੇਗਾ, ਜੇ ਗੁਰੂ ਸਾਹਿਬ ਸਿਮਰਨ ਦੀ ਬਰਕਤ ਪਾ ਦੇਣ ਤੇ ਅੱਜ ਦਾ ਸਵਾਲ ਹੋ ਸਕਦਾ 50 10 ਸਾਲ ਬਾਅਦ ਸੁਰਤ ਵਿੱਚ ਦਾਤਾ ਅਨੁਭਵ ਦੇ ਦੇ, ਉਹਦਾ ਉੱਤਰ ਮਿਲ ਸਕਦਾ। ਕੋਈ ਜ਼ਰੂਰੀ ਨਹੀਂ ਵੀ ਅੱਜ ਹੀ ਉੱਤਰ ਮਿਲੇ, ਪਰ ਇੰਨਾ ਪਤਾ ਮੇਰੇ ਸਤਿਗੁਰੂ ਦੇ ਕੋਲ ਹਰ ਪ੍ਰਸ਼ਨ ਦਾ, ਹਰ ਕੁਐਸਚਨ ਦਾ, ਹਰ ਸਵਾਲ ਦਾ ਉੱਤਰ ਹੈ। ਗੁਰੂ ਸਾਹਿਬ ਨੇ ਇਹ ਬਖਸ਼ਿਸ਼ ਕੀਤੀ। ਜਿਵੇਂ ਪਿਛਲੇ ਦਿਨ ਕਿਹਾ, ਵੇਦਾਂਤੀ ਸ਼ਬਦ ਵਰਤਦੇ ਆ, ਅਹੰ ਬ੍ਰਹਮਸਮੀ, ਮੈਂ ਬ੍ਰਹਮ ਹਾਂ, ਮੈਂ ਬ੍ਰਹਮ ਹਾਂ। ਸੂਫੀਆਂ ਵਿੱਚ ਸ਼ਬਦ ਹੈ ਅਨਲ ਹੱਕ, ਮੈਂ ਖੁਦਾ ਹਾਂ। ਤੇ ਸਵਾਲ ਸੀ ਕਿ ਗੁਰਮਤਿ ਵਿੱਚ ਐਸਾ ਹੈ? ਤੇ ਮਨ ਚ ਆਇਆ, ਹਾਂ, ਗੁਰਮਤਿ ਵਿੱਚ ਅਭੇਦਤਾ ਹੈ, ਪਰ ਆਪਣੇ ਨਾਲ ਜੋੜ ਕੇ ਨਹੀਂ। ਅਹੰ ਬ੍ਰਹਮਸਮੀ, ਗੁਰਮਤਿ ਵਿੱਚ ਅਭੇਦਤਾ ਕਹਿੰਦੀ ਹੈ ਮੈਂ ਕੁਛ ਨਹੀਂ, ਸਭ ਕੁਝ ਤੂੰ ਹੀ ਤੂੰ ਹੈ। ਜਿਵੇਂ ਕਬੀਰ ਸਾਹਿਬ ਦਾ ਇੱਕ ਸ਼ਲੋਕ ਹੈ, ਉਹ ਅਭੇਦਤਾ ਹੈ ਜੀ ਪੂਰੀ। ਅਬ ਤੋ ਜਾਏ ਚੜੇ ਸਿੰਘਾਸਨ ਪਵੈ ਸਮੁੰਦ, ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ। ਪਰਮੇਸ਼ਵਰ ਨਾਲ ਸਾਰੰਗ ਪਾਣੀ ਜਿਹਨੇ ਧਨੁਖ ਧਾਰੀ ਹੈ। ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ, RAM Kabira ਏਕ ਭੈ। ਫਿਰ ਸੁਣਿਓ, ਪਵੈ ਸਮੁੰਦ ਨਾ ਜਾਣੀਐ, ਇੱਕ ਹੋ ਗਏ। ਅੱਗੇ ਕਬੀਰ ਸਾਹਿਬ ਨੇ ਨਾਲ ਕਹਿ ਦਿੱਤਾ ਕਿ RAM Kabira ਏਕ ਭੈ ਹੈ, ਕੋ ਨਾ ਸਕੈ ਪਛਾਨੀ। ਨਾ ਜਾਣੀਏ, ਕਿਹੜਾ ਪਛਾਣ ਕਰੇਗਾ ਕਿਹੜਾ ਪਾਣੀ। ਮੈਂ ਇਹ ਵਿਆਖਿਆ ਦੀ ਕਰ ਰਿਹਾ। ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ, RAM Kabira ਏਕ ਭੈ ਹੈ, ਕੋ ਨਾ ਸਕੈ ਪਛਾਨੀ। ਹੁਣ ਅਗਲਾ ਸਵਾਲ, ਜਦੋਂ ਆਪ ਅਭੇਦ ਹੀ ਹੋ ਗਏ, ਇੱਕ ਰੂਪ ਹੋ ਗਏ, ਤਦਰੂਪ ਹੋ ਗਏ, ਤੇ ਫਿਰ ਘੱਟੋ ਘੱਟ ਦੱਸੋ ਖਾਂ ਆਪਣਾ ਅਨੁਭਵ, ਉਹਦੇ ਬਾਰੇ ਕਿੰਨਾ ਕੁ ਥਾਹ ਪਾਇਆ। ਫਿਰ ਕਬੀਰ ਸਾਹਿਬ ਦੇ ਦੋ ਤਿੰਨ ਮੈਂ ਬਚਨ ਬੇਨਤੀ ਕਰਾਂਗਾ। ਇੱਕ ਬਚਨ ਇਹ ਕੱਲ ਜਿਹੜਾ ਪਰਸੋਂ ਸੀ ਵਾਚਿਆ, ਕਹਿੰਦੇ ਨੇ ਅਭੇਦਤਾ ਹੈ ਪਰ ਸਾਰੇ ਸਮੁੰਦਰਾਂ ਦਾ ਪਾਣੀ ਘੋਲ ਕੇ ਸ਼ਾਹੀ ਬਣਾ ਦੇ।
ਸਾਰੀ ਜ਼ਮੀਨ ਨੂੰ ਜਿਹੜੀ ਸੁੱਕੀ ਇਹਨੂੰ ਕਾਗਜ਼ ਬਣਾ ਦੇ, ਲਿਖਣ ਵਾਸਤੇ ਪੌਣ ਹੋਵੇ, ਪਰ ਸੱਚ ਇਹ ਵੇ ਅਭੇਦਤਾ ਦਾ ਅਨੁਭਵ ਜ਼ਰੂਰ ਹੈ, ਪਰ ਉਹਦੀ ਬੇਅੰਤਤਾ ਦਾ ਅੰਤ ਕੋਈ ਵੀ ਨਹੀਂ ਪਾ ਸਕਦਾ। ਮਹਾਰਾਜ ਨੇ ਸ਼ਬਦ ਵਰਤਿਆ, ਸਾਤ ਸਮੁੰਦਰ ਮਸ ਕਰੂੰ ਨਾ ਜਾਣੀਐ, ਸਾਤ ਸਮੁੰਦਰ ਮਸ ਕਰੂੰ ਕਲਮ ਕਰੂੰ ਬਨਰਾਏ, ਬਸਦਾ ਕਾਗਰ ਜੋ ਕਰੂੰ ਹਰ ਜਸ ਲਿਖਣ ਨਾ ਜਾਏ। ਇੱਕ ਹੋਰ ਬੇਨਤੀ, ਇੱਕ ਬਚਨ ਹੈ ਉਹਨਾਂ ਦਾ, ਮੈਂ ਫਿਰ ਅਰਜ਼ ਕਰਾਂਗਾ, ਅਭੇਦਤਾ ਹੈ, ਅਨੁਭਵ ਹੈ, ਪਰ ਅੰਤ ਨਹੀਂ। ਇੱਕ ਬਚਨ ਹੈ, ਕਬੀਰ ਸੁਰਗ ਨਰਕ ਤੇ ਮੈਂ ਰਹਿਓ, ਨਾ ਸਵਰਗ ਦਾ ਤਮਾ ਨਾ ਨਰਕ ਦਾ ਡਰ। ਕਬੀਰ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੈ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤ ਅਰ ਆਦ। ਪਰਮੇਸ਼ਵਰ ਦੇ ਚਰਨ ਕਮਲਾਂ ਵਿੱਚ ਮੈਂ ਟਿਕਿਆ। ਹੁਣ ਜਿੱਥੇ ਕੋਈ ਰਹਿ ਰਿਹਾ ਹੈ, ਪੁੱਛ ਤਾਂ ਸਕਦਾ ਨਾ ਵੀ ਇਹ ਕੈਸਾ ਹੈ। ਉਹਨਾਂ ਨੂੰ ਜੇ ਪੁੱਛੀਏ, ਮਹਾਰਾਜ ਜਿਸ ਅਵਸਥਾ 'ਚ ਆਪ ਖੇਡਦੇ ਪਏ ਹੋ, ਵਿਸਰ ਰਹੇ ਹੋ ਕਿ ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤ ਅਰ ਆਦ, ਉਹ ਕੈਸੀ? ਅੱਗੋਂ ਫਿਰ ਮਹਾਂਪੁਰਖ ਭਗਤ ਨਿਮਰਤਾ 'ਚ ਕਹਿੰਦੇ ਆ, ਕਹਿਣ ਲੱਗੇ ਅਸਲੀਅਤ ਇਹ ਵੇ, ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਅਨੁਮਾਨ, ਕਹਿਬੇ ਕੋ ਸ਼ੋਭਾ ਨਹੀਂ ਦੇਖਾ ਹੀ ਪਰਵਾਨ। ਮੈਂ ਸਿਰਫ ਇੱਕ ਬੇਨਤੀ ਕੀਤੀ ਵੀ ਸਲੌਤਾ ਅਭੇਦਤਾ ਹੈ, ਸਲੌਤਾ ਜੋੜ ਦਿੰਦੀ ਏ, ਪਰ ਸਿਫਤ ਸਲਾਹ ਕਰਨ ਵਾਲਾ ਉਹਦਾ ਰੂਪ ਹੋ ਜਾਂਦਾ ਹੈ, ਪਰ ਗੁਰਮੁਖੋ ਉਹਦਾ ਅੰਤ ਨਹੀਂ ਪਾਉਂਦਾ। ਗੁਰੂ ਸਾਹਿਬ ਜੀ ਨੇ ਇੱਥੇ ਬਖਸ਼ਿਸ਼ ਕੀਤੀ, ਸਾਲਾਹੀ ਸਾਲਾਹੇ ਏਤੀ ਸੁਰਤ ਨਾ ਪਾਈਆ, ਸਲੌਤਾ ਕਰ ਪਰ ਇੰਨੀ ਸੋਝੀ ਨਹੀਂ ਪਵੇਗੀ। ਨਦੀਆਂ ਅਤੇ ਵਾਹ, ਨਦੀਆਂ ਅਤੇ ਨਾਲੇ ਪਵੈ ਸਮੁੰਦ, ਸਮੁੰਦਰ ਵਿੱਚ ਮਿਲ ਜਾਣਗੇ, ਨਾ ਜਾਣੀਐ ਉਹ ਉਹਦਾ ਅੰਤ ਨਹੀਂ ਜਾਣ ਸਕਣਗੇ। ਇਹਦਾ ਫਿਰ ਮੈਂ ਬੇਨਤੀ ਕਰਾਂ ਕਿ ਸਿਫਤ ਸਲਾਹ ਕਰ, ਨਦੀ ਨਾਲੇ ਦੀ ਤਰ੍ਹਾਂ ਤੂੰ ਸਮੁੰਦਰ ਦਾ ਪਾਣੀ ਹੋਏ, ਨਦੀਆਂ ਨਾਲੇ ਸਮੁੰਦਰ ਵੀ H2O ਤੇ ਬਰਸਾਤ ਦਾ ਪਾਣੀ ਵੀ ਹਾਈਡਰੋਜਨ ਆਕਸੀਜਨ, ਜੇ ਕੈਮਿਸਟਰੀ ਦੇ ਦੇਖੋ ਦੋਨੋਂ ਅਸਲਾ ਇੱਕ ਹੈ। ਕਹਿੰਦੇ ਉਹਦਾ ਹੈ, ਉਧਰ ਤੁਰ ਪਿਆ, ਅਭੇਦ ਹੋ ਗਿਆ, ਉਹਨੇ ਅੰਤ ਨਹੀਂ ਪਾਇਆ। ਪਰਮਾਤਮਾ ਦੀਆਂ ਸਿਫਤਾਂ ਕਰਨ ਵਾਲੇ ਉਹਦਾ ਰੂਪ ਹੋ ਗਏ, ਪਰ ਗੁਰਮੁਖੋ ਉਹਨਾਂ ਨੇ ਕਦੀ ਡੀਂਗ ਮਾਰ ਕੇ ਉਸ ਬੇਅੰਤ ਦੇ ਅੰਤ ਨੂੰ ਨਹੀਂ ਕਥਿਆ, ਕਥਿਆ ਜਾ ਨਹੀਂ ਸਕਦਾ।